ਤੇਰੇ ਯਾਰ, ਐਵੇਂ ਨਾ ਬੋਲੀ ਜਾ।
ਕਿਉਂ ਨਾ ਬੋਲਾਂ ਬਾਈ, ਦੱਸ ਜਵਾਬ ਦੇ।
ਬੋਲਦੇ ਰਹੇ ਆ, ਬੋਲਦੇ ਰਹੇ ਆ ਡਟ ਕੇ।
ਨਹੀਂ ਨਹੀਂ, ਜਵਾਬ ਦੇ।
ਜਵਾਬ ਦਿਓ।
ਕੀ ਕੀਤਾ ਉਹਨੇ ਕੈਪਟਨ ਅਮਰਿੰਦਰ ਨੇ? ਕੀ ਕੀਤਾ ਕਾਂਗਰਸ ਨੇ?
ਭਾਈ ਓਏ।
ਇੱਕ ਮਿੰਟ ਵੀਰੇ, ਮੈਨੂੰ ਸਮਾਪਤ ਕਰ। ਹਾਂ, ਬਿਲਕੁਲ ਇੱਕ ਨੰਬਰ ਗੱਲ ਕਰੀ ਯਾਰ। ਉਹ ਵੀਰੇ, ਬਹਿ ਜਾਓ ਮੇਰਾ ਵੀਰ, ਬਹਿ ਜਾਓ। ਸੱਚੀ ਗੱਲ ਚੁੱਭਦੀ ਹੁੰਦੀ ਹੈ, ਮਿਰਚਾਂ ਲੱਗਦੀਆਂ ਹੁੰਦੀਆਂ। ਮੈਂ ਬਹਿ ਜਾਓ, ਕੋਈ ਗੱਲ ਨਹੀਂ। ਮੈਂ ਤਾਂ ਗੱਲ ਕਰ ਰਿਹਾ ਵੀ ਇਹਨਾਂ ਹਾਲਾਤਾਂ ਨੂੰ ਪੰਜਾਬ ਭਰਾਵੋ ਤਾਂ ਪਹੁੰਚਿਆ, ਇਹ ਸਾਰੇ ਜ਼ਿੰਮੇਵਾਰ ਆ, ਮੈਂ ਤਾਂ ਗੱਲ ਕਰਦਾ ਹਾਂ।